ਫਕਰਾ ਫਕੀਰੀ ਤੇਰੀ ਬੜੀ ਹੀ ਬੇਦਾਗ ਸੀ, ਹਰ ਵੇਲੇ ਛੇੜਿਆ ਤੂੰ ਬੰਦਗੀ ਦਾ ਰਾਗ ਸੀ। ਹਰ ਵੇਲੇ ਛੇੜਿਆ ਤੂੰ ਬੰਦਗੀ ਦਾ ਰਾਗ ਸੀ।
ਲਾਈਆਂ ਰੱਬ ਨਾਲ ਪ੍ਰੀਤਾਂ ਉਹੀ ਨਿਭੀਆਂ ਅਖੀਰ ਨੇ।
ਫਕਰਾ ਓਏ ਤੇਰੇ ਜਿਹੇ ਉਹ ਬਿਰਲੇ ਫਕੀਰ ਨੇ। ਫਕਰਾ ਓਏ ਤੇਰੇ ਜਿਹੇ ਹੋ ਬਿਰਲੇ ਫਕੀਰ ਨੇ। ਮਹਿਲਾਂ ਨਾਲ ਪਿਆਰ ਨਾਹੀ ਮਾਇਆ ਦਾ ਪੁਜਾਰੀ ਸੀ। ਦੁਨੀਆ ਨੂੰ ਛੱਡ ਲਾਈ ਰੱਬ ਨਾਲ ਯਾਰੀ ਸੀ। ਦੁਨੀਆ ਨੂੰ ਛੱਡ ਲਾਈ ਰੱਬ ਨਾਲ ਯਾਰੀ ਸੀ।
ਤੇਰੇ ਲਈ ਤਾਂ ਇੱਕੋ ਸੀ ਗਰੀਬ ਜਾਂ ਅਮੀਰ ਨੇ।
ਫਕਰਾ ਓਏ ਤੇਰੇ ਜਿਹੇ ਉਹ ਬਿਰਲੇ ਫਕੀਰ ਨੇ। ਫਕਰਾ ਓਏ ਤੇਰੇ ਜਿਹੇ ਉਹ ਬਿਰਲੇ ਫਕੀਰ ਨੇ। ਹਰ ਵੇਲੇ ਜਪਦੇ ਸੀ ਵਾਹਿਗੁਰੂ ਦੇ ਨਾਮ ਨੂੰ, ਨੇੜੇ ਆਉਣ ਦਿੱਤਾ ਨਾ ਕਰੋਧ ਮੋਹ ਤੇ ਕਾਮ ਨੂੰ। ਨੇੜੇ ਆਉਣ ਦਿੱਤਾ ਨਾ ਕਰੋਧ ਮੋਹ ਤੇ ਕਾਮ ਨੂੰ।
ਬੜੇ ਲੋਕ ਤਾਰੇ ਸੁਡੇ ਬਚਨਾਂ ਦੇ ਤੀਰ ਨੇ।
ਫਕਰਾ ਓਏ ਤੇਰੇ ਜਿਹੇ ਹੋ ਬਿਰਲੇ ਫਕੀਰ ਨੇ। ਫਕਰਾ ਓਏ ਤੇਰੇ ਜਿਹੇ ਓ ਬਿਰਲੇ ਫਕੀਰ ਨੇ।
ਬਹੁਤੇ ਗੁਰੂ ਘਰਾਂ ਦੀ ਵੀ ਸੇਵਾ ਕਰਵਾ ਗਿਆ, ਭੁੱਲੇ ਅਤੇ ਭਟਕਿਆਂ ਨੂੰ ਸਿੱਧੇ ਰਾਹੇ ਪਾ ਗਿਆ। ਭੁੱਲੇ ਅਤੇ ਭਟਕਿਆਂ ਨੂੰ ਸਿੱਧੇ ਰਾਹੇ ਪਾ ਗਿਆ।
ਬਾਣੀ ਬਾਣੇ ਨਾਲ ਜੋੜੇ ਬੜੇ ਹੀ ਸਰੀਰ ਨੇ।
ਫਕਰਾ ਓਏ ਤੇਰੇ ਜਿਹੇ ਹੋ ਵਿਰਲੇ ਫਕੀਰ ਨੇ। ਫਕਰਾ ਓਏ ਤੇਰੇ ਜਿਹੇ ਹੋ ਵਿਰਲੇ ਫਕੀਰ ਨੇ। ਜਿੰਨੀ ਜ਼ਿੰਦਗੀ ਸੀ ਸਾਰੀ ਰੱਬ ਲੇਖੇ ਲਾ ਦਿੱਤੀ, ਪਿੰਡ ਖਤਰਾਵਾਂ ਪੂੰਜੀ ਸਾਹਾਂ ਦੀ ਮੁਕਾ ਦਿੱਤੀ। ਪਿੰਡ ਖਤਰਾਵਾਂ ਪੂੰਜੀ ਸਾਹਾਂ ਦੀ ਮੁਕਾ ਦਿੱਤੀ।
ਸਾਥ ਛੱਡ ਦਿੱਤਾ ਪੰਜ ਤੱਤਾਂ ਦੇ ਸਰੀਰ ਨੇ।
ਫਕਰਾ ਓਏ ਤੇਰੇ ਜਿਹੇ ਹੋ ਵਿਰਲੇ ਫਕੀਰ ਨੇ। ਫਕਰਾ ਓਏ ਤੇਰੇ ਜਿਹੇ ਹੋ ਵਿਰਲੇ ਫਕੀਰ ਨੇ। ਭਾਗੀ ਬੰਦਰ ਚ ਸਮਾਂ ਭਾਵੇਂ ਥੋੜਾ ਹੀ ਗੁਜ਼ਾਰਿਆ, ਉਦੋਂ ਜਗਤਾਰ ਜੇ ਨਿਮਾਣਿਆਂ ਨੂੰ ਤਾਰਿਆ। ਉਦੋਂ ਜਗਤਾਰ ਜੇ ਨਿਮਾਣਿਆਂ ਨੂੰ ਤਾਰਿਆ।
ਸੱਚੀ ਮਹਿਮਾ ਲਿਖੀ ਸੋਢੀ ਤਾਂ ਹੀ ਰਾਜਵੀਰ ਨੇ।
ਫਕਰਾ ਓਏ ਤੇਰੇ ਜਿਹੇ ਹੋ ਵਿਰਲੇ ਫਕੀਰ ਨੇ। ਫਕਰਾ ਓਏ ਤੇਰੇ ਜਿਹੇ ਹੋ ਵਿਰਲੇ ਫਕੀਰ ਨੇ। ਵਿਰਲੇ ਫਕੀਰ ਨੇ, ਹੋ ਵਿਰਲੇ ਫਕੀਰ ਨੇ।